ਗੁਰੂ ਜੀ ਦਾ ਕਹਿਣਾ ਹੈ ਕਿ ਜਿਹੜੀਆਂ ਇਹ ਸਾਬਣਾਂ ਜੋ ਘਰਾਂ ਦੇ ਵਿੱਚ ਇਸਤੇਮਾਲ ਕੀਤੀਆਂ ਜਾਂਦੀਆਂ ਨੇ, ਸ਼ਾਇਦ ਉਹਨਾਂ ਨੂੰ ਅੰਦਾਜ਼ਾ ਵੀ ਨਹੀਂ ਇਹ ਕਿੰਨੀਆਂ ਉਹਨਾਂ ਦੇ ਸਰੀਰ ਨੂੰ ਖਰਾਬ ਕਰਦੀਆਂ ਨੇ ਔਰ ਕਿਵੇਂ ਖਰਾਬ ਕਰਦੀਆਂ ਨੇ। ਇਹਦੀ ਲਾਈਵ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਇਹ ਸਾਬਣਾਂ ਕਿਸ ਤਰੀਕੇ ਨਾਲ ਸਰੀਰ ਨੂੰ ਅੰਦਰੋਂ ਖੋਖਲਾ ਕਰ ਰਹੀਆਂ ਨੇ। ਤੁਸੀਂ ਇਹ ਸਾਬਿਤ ਕਰੋਗੇ ਕਿ ਇਹ ਜਿਹੜੀ ਇਹ ਸਾਬਣ ਹੈਗੀ ਹੈ ਜ਼ਹਿਰ ਹੈ ਔਰ ਸਰੀਰ ਦੀ ਤਾਕਤ ਖਤਮ ਕਰਦੀਆਂ ਨੇ?
ਮੈਂ ਸਾਬਿਤ ਕਰਨਾ ਜੀ ਹੁਣੇ। ਇਹ ਜਰਾ ਸੁੰਘ ਲਾਓ ਜੀ। ਇਹ ਸੁੰਘਣ ਤੋਂ ਬਾਅਦ ਇਹ ਮੁੰਡੇ ਦਾ ਕੀ ਹਾਲ ਹੋ ਗਿਆ ਵੇਖੋ ਜਰਾ। ਇਹ 73 ਸਾਲ ਦੇ ਬੁੱਢੇ ਨੇ ਐਦਾਂ ਦੱਬਤਾ। ਇਹ ਵੇਖੋ, ਤੁਸੀਂ ਕਹੋਗੇ ਇਹ ਦੱਬਿਆ ਹੀ ਨਹੀਂ ਹੋਣਾ ਮੈਂ ਪਹਿਲਾਂ ਤਾਕਤ ਨਾਲ। ਤੁਸੀਂ ਕਰਕੇ ਵੇਖ ਲਓ ਜੀ। ਇਹ ਹੋ ਸਕਦੇ ਤੁਸੀਂ ਕਹੋਗੇ ਫਾਰੂਕ ਜੀ ਮੈਂ ਮਿਲੇ ਹੋਏ ਆ, ਕੋਈ ਗੱਲ ਨਹੀਂ, ਤੁਸੀਂ ਤੇ ਨਹੀਂ ਮੇਰੇ ਨਾਲ ਮਿਲੇ ਹੋਏ ਨਾ ਜਿਹੜੇ ਦਰਸ਼ਕ ਹੈ, ਘਰੇ ਸਾਬਣ ਲੈ ਜਾਓ ਤੇ ਅਜਮਾ ਲਓ। ਤੇ ਹੁਣ ਇਹ
ਕੀ ਹੋਇਆ? ਕੀ ਹੋਇਆ?
ਜਾਨ ਜੀ ਨਹੀਂ ਰਹੀ ਸਰੀਰ 'ਚ।
ਜਾਨ ਨਹੀਂ, ਪਹਿਲਾਂ ਪੂਰੀ ਜਾਨ ਪੂਰੀ ਲਾਈ।
ਜਾਨ ਪੂਰੀ ਹਾਂਜੀ।
ਜਿਹੜੇ ਸਾਬਣ ਹੈਗੇ ਨੇ ਇਹ ਤਾਂ ਤੁਹਾਡੇ ਬਲੱਡ 'ਚ ਜਾ ਕੇ ਬਲੱਡ ਫਲੋ 'ਚ ਵੜ ਜਾਂਦੇ ਸਿੱਧੇ। ਸਰੀਰ ਤੇ ਲਾਇਆ, ਬਲੱਡ ਫਲੋ 'ਚ ਚਲੇ ਗਏ। ਇੰਨੇ ਤੇਜ਼ ਜ਼ਹਿਰ ਨੇ, ਤੁਹਾਡੇ ਪੂਰੇ ਸਿਸਟਮ ਨੂੰ ਡੈਮੇਜ ਕਰ ਦਿੰਦੇ ਹੈ, ਤੁਹਾਨੂੰ ਬਿਮਾਰ ਬਣਾਉਂਦੇ। ਤੁਹਾਨੂੰ ਕੀ ਦੱਸਦੇ, ਇਹ ਸਾਬਣ ਲਾਓ ਤੇ ਸੋਹਣੇ ਹੋ ਜਾਓ। ਦੁਨੀਆ 'ਚ ਇੱਕ ਬੰਦਾ ਲੱਭ ਕੇ ਲਾਓ ਜਿਹੜਾ ਇਸ ਨੂੰ ਲਾ ਕੇ ਸੋਹਣਾ ਹੋਇਆ ਹੋਵੇ। ਮੈਂ ਜੋ ਇਨਾਮ ਕਹੋਗੇ ਦੇਣ ਨੂੰ ਤਿਆਰ ਹਾਂ।
ਬਲੱਡ ਫਲੋ 'ਚ ਕਿਵੇਂ ਚਲੇ ਜਾਂਦੇ ਨੇ? ਲਗਾਉਣੇ ਤਾਂ ਅਸੀਂ ਸਰੀਰ 'ਚ ਆ ਗੁਰੂ ਜੀ।
ਇਹਦੇ 'ਚ ਜੀ ਦੋ ਤਰ੍ਹਾਂ ਦੇ ਜ਼ਹਿਰ ਹੁੰਦੇ ਦੁਨੀਆ 'ਚ, ਇੱਕ ਕੰਟੈਕਟ ਪੁਆਇਜ਼ਨ, ਇੱਕ ਸਿਸਟਮਿਕ ਪੁਆਇਜ਼ਨ। ਇਹਦੇ ਜ਼ਹਿਰ ਸਾਰੇ ਸਿਸਟਮਿਕ ਪੁਆਇਜ਼ਨ ਹੈ। ਇੱਥੇ ਲੱਗਾ, ਬੋਡੀ ਚਲਾ ਗਿਆ ਅੰਦਰ। ਤੇ
ਮਤਲਬ ਨਹਾਉਣ ਨਾਲ ਕੈਂਸਰ?
ਤੁਸੀਂ ਨੈਟ ਤੇ ਜਾ ਕੇ ਪੜ੍ਹੋ dangers of sodium lauryl sulphate ਜਾਂ ਡੇਂਜਰਸ ਆਫ SLS, clear ਲਿਖਿਆ ਇਹਦੇ ਨਾਲ ਕੈਂਸਰ ਹੁੰਦਾ ਹੈ। ਫੋਮਿੰਗ ਏਜੰਟ ਹੈਗਾ, ਝੱਗ ਬਣਾਉਂਦਾ ਹੈ। ਤੁਸੀਂ ਘੁੰਮ ਫਿਰ ਕੇ ਕੋਈ ਕਹੇ ਅਸੀਂ SLS ਨਹੀਂ ਪਾਉਂਦੇ, ਬਾਕੀ ਜ਼ਹਿਰ ਤੇ ਪਾਉਂਦੇ। ਜਿਹੜੇ ਕਲਰ ਪਾਏ ਆ ਉਹ ਵੀ ਕਾਰਸੀਨੋਜੈਨਿਕ ਨੇ, ਯਾਨੀ ਕੈਂਸਰ ਕਾਰਕ ਨੇ, ਪਰ ਪਰਮਿਸ਼ਨ ਹੈ ਪਾਉਣ ਦੀ, ਇਲੀਗਲ ਨਹੀਂ ਹੈਗਾ। ਲੀਗਲੀ ਤੁਹਾਨੂੰ ਮਾਰਨ ਦਾ ਕਾਰਜਕ੍ਰਮ ਚੱਲ ਰਿਹਾ ਹੈ। ਪੈਰਾਬੀਨਸ, ਉਹ ਕਿਹੜੇ ਪੈਰਾਬੀਨ ਕੀ ਹੁੰਦੇ? ਤੁਹਾਨੂੰ ਲੱਗਦਾ ਬੜੀ ਸੋਹਣੀ ਜਿਹੀ ਚੀਜ਼ ਹੋਣੀ ਕੋਈ ਵਧੀਆ। ਇਹ ਜਿਹੜੇ ਖੇਤਾਂ 'ਚ ਫਸਲ 'ਚ ਪਾਈ ਦੀ ਨੇ ਕੀੜੇ ਮਾਰਨ ਦੀ ਦਵਾਈਆਂ, ਇਨਸੈਕਟੀਸਾਈਡ, ਪੈਸਟੀਸਾਈਡ, ਫੰਜੀਸਾਈਡ, ਉਹ ਇਹਦੇ 'ਚ ਪਾਣੇ ਪੈਂਦੇ ਆ ਜੀ, ਇਹ ਸੜ ਜਾਣਾ ਹੈ ਸਾਰਾ।
ਉਹ ਤਾਂ ਹੀ ਫਿਰ ਜਿਹੜੇ ਵਾਲ ਵਗੈਰਾ ਝੜ ਰਹੇ ਨੇ ਜੀ, ਸਕਿਨ ਦੀਆਂ ਪ੍ਰੋਬਲਮਸ ਆਉਂਦੀਆਂ।
ਸ਼ੈਂਪੂ ਨਾਲ ਤੇ ਇਹਦੇ ਨਾਲ ਹੀ ਤੇ ਝੜ ਰਹੇ ਆ ਜੀ। ਤੁਹਾਨੂੰ ਦੇਣੇ ਆ ਆਪਣਾ ਇੱਕ ਬਣਿਆ ਸਾਬਣ, ਹੈ ਨਾ ਜੀ।
ਇਹ ਕਿਹੜਾ ਸਾਬਣ ਹੈ ਜੀ?
ਇਹ ਨਾਰੀਅਲ ਦੇ ਤੇਲ ਨਾਲ ਬਣਿਆ, ਉਹੀ ਕਾਸਟਿਕ ਸੋਡਾ ਪਾਇਆ ਹੈ, ਸਭ ਕੁਝ ਪਾਇਆ ਹੈ। ਇਹਨੂੰ 40-50 ਦਿਨ ਹੋ ਗਏ।
ਇਹਨੂੰ ਘਰੇ ਬਣਾ ਸਕਦੇ ਹਾਂ ਜੀ?
ਤੁਸੀਂ ਆਪੇ ਬਣਾ ਸਕਦੇ ਹੋ ਜੀ।
ਫਾਰਮੂਲਾ ਦੱਸੋਗੇ ਗੁਰੂ ਜੀ?
ਬਿਲਕੁਲ ਦੱਸਾਂਗੇ ਜੀ। ਉਹਦੇ 'ਚ ਫਿਰ ਉਹ ਤੇਲ ਪਾ ਕੇ ਜਮਾ ਕੇ ਬਣਾ ਲਓ, ਸਵੇਰੇ ਤੱਕ ਜੰਮ ਜਾਏਗਾ, ਇਹਦੇ ਨਾਲ ਦਾ ਸਾਬਣ ਬਣ ਜਾਊ। ਤੇ ਇਹ ਸਾਬਣ 'ਚ ਕੀ ਪਾਇਆ ਹੈ? ਉਹ ਕੀ ਕਰਦਾ ਹੈ ਬੇਟਾ ਸਾਡਾ, ਸ਼ਿਕਾਕਾਈ, ਐਲੋਵੇਰਾ, ਆਂਵਲਾ, ਐਸੀ ਚਾਰ ਪੰਜ ਚੀਜ਼ਾਂ ਜਿਹੜੀ ਵਾਲਾਂ ਲਈ ਚੰਗੀ ਹੈ, ਉਹ ਲੈ ਕੇ, ਭਾਂਗਰਾ, ਉਹ ਲੈ ਕੇ ਪਕਾ ਲੈਂਦਾ ਹੈ।
ਝਾੜੂਗਾ ਨਹੀਂ, ਵਾਲ ਲੰਬੇ ਕਰੂ, ਸਕਿਨ ਪ੍ਰੋਬਲਮ 'ਚ ਫਾਇਦਾ ਕਰੂ, ਕਿਉਂਕਿ ਭਾਂਗਰਾ ਵੀ ਸਕਿਨ ਪ੍ਰੋਬਲਮ ਦੀ ਦਵਾਈ ਹੈ।
ਇੱਕ ਸਵਾਲ ਰਹਿ ਗਿਆ ਫਿਰ, ਜਿਹੜੇ ਬੱਚਿਆਂ ਨੂੰ ਅਸੀਂ ਨਲਾਉਣੇ ਆ ਜੀ ਰਗੜ ਰਗੜ ਕੇ, ਉਹਨਾਂ ਦੀ ਸਕਿਨ ਤਾਂ ਬੜੀ ਸੌਫਟ ਹੁੰਦੀ ਹੈ ਜੀ।
ਬੱਚਿਆਂ ਦਾ defence system BBB, blood brain barrier ਬਣਿਆ ਨਹੀਂ ਹੁੰਦਾ, ਉਹਨਾਂ ਨੂੰ 7 ਤੋਂ 1000 ਗੁਣਾ ਜ਼ਿਆਦਾ ਨੁਕਸਾਨ ਹੁੰਦਾ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਮੋਰ ਦੇ ਖੰਭ ਮੇਰੇ ਹੱਥ ਦੇ ਵਿੱਚ ਵੇਖ ਕੇ ਤੁਸੀਂ ਬਿਲਕੁਲ ਸਹੀ ਸਮਝ ਰਹੇ ਹੋ। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਸੋਲਨ, ਜਿੱਥੇ ਲੱਕੜ ਦੇ ਟੋਟੇ ਤੇ ਮੋਰ ਦੇ ਖੰਭ ਨਾਲ ਇਲਾਜ ਕਰਨ ਵਾਲੇ vaid, ਦੁਨੀਆ ਭਰ ਦੇ ਮਸ਼ਹੂਰ ਜਿਹੜੇ vaid ਹੈਗੇ ਨੇ, vaid ਰਾਜੇਸ਼ ਕਪੂਰ ਜੀ, ਜਿਹੜੇ ਕਿ ayurveda ਗੁਰੂ ਨੇ, ਉਹਨਾਂ ਕੋਲ ਅਸੀਂ ਪਹੁੰਚੇ ਹਾਂ। ਉਹ ਲੱਕੜ ਦੇ ਟੋਟੇ ਤੇ ਮੋਰ ਦੇ ਖੰਭ ਨਾਲ ਚੈੱਕ ਕਰਕੇ ਜਿਹੜਾ ਬੰਦੇ ਦਾ ਇਲਾਜ ਕਰਦੇ ਨੇ ਔਰ ਅੱਜ ਉਹਨਾਂ ਕੋਲੋਂ ਸਮਝਾਂਗੇ ਕਿ ਕਿਸ ਤਰੀਕੇ ਨਾਲ ਜਿਹੜਾ ਇਹ ਮੋਰ ਦਾ ਖੰਭ ਔਰ ਲੱਕੜ ਦਾ ਜਿਹੜਾ ਇਹ ਜ਼ਬਰਦਸਤ ਟੋਟਾ ਹੈਗਾ ਤੇ ਕਿਵੇਂ ਸਾਡੀ ਤਾਕਤ ਹੈਗਾ। ਇਹ 1200 ਸਾਲ ਪੁਰਾਣਾ ਲੱਕੜ ਦਾ ਟੋਟਾ ਹੈ। ਜਿਹੜਾ ਸ਼ਖਸ ਇਸ ਨੂੰ ਆਪਣੇ ਕੋਲ ਰੱਖੇਗਾ, ਉਹਦੇ ਫਾਇਦੇ ਨੇ ਜਿਹੜੇ ayurveda ਗੁਰੂ vaid ਰਾਜੇਸ਼ ਕਪੂਰ ਜੀ ਤੁਹਾਨੂੰ ਦੱਸਣਗੇ। ਪਰ ਇੱਕ ਹੋਰ ਬੜਾ ਮਾਮਲਾ ਹੈ, ਇਹ ਮੇਰੇ ਹੱਥ ਦੇ ਵਿੱਚ ਬਹੁਤ ਸਾਰੀਆਂ ਰੰਗ ਬਰੰਗੀਆਂ ਜਿਹੜੀਆਂ ਸਾਬਣਾਂ ਨੇ। ਗੁਰੂ ਜੀ ਦਾ ਕਹਿਣਾ ਹੈ ਕਿ ਜਿਹੜੀਆਂ ਇਹ ਸਾਬਣਾਂ ਜੋ ਘਰਾਂ ਦੇ ਵਿੱਚ ਇਸਤੇਮਾਲ ਕੀਤੀਆਂ ਜਾਂਦੀਆਂ ਨੇ, ਸ਼ਾਇਦ ਉਹਨਾਂ ਨੂੰ ਅੰਦਾਜ਼ਾ ਵੀ ਨਹੀਂ ਇਹ ਕਿੰਨੀਆਂ ਉਹਨਾਂ ਦੇ ਸਰੀਰ ਨੂੰ ਖਰਾਬ ਕਰਦੀਆਂ ਨੇ ਔਰ ਕਿਵੇਂ ਖਰਾਬ ਕਰਦੀਆਂ ਨੇ। ਇਹਦੀ ਲਾਈਵ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਇਹ ਸਾਬਣਾਂ ਕਿਸ ਤਰੀਕੇ ਨਾਲ ਸਰੀਰ ਨੂੰ ਅੰਦਰੋਂ ਖੋਖਲਾ ਕਰ ਰਹੀਆਂ ਨੇ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਸਵਾਗਤ ਕਰ ਲੈਂਦੇ ਹਾਂ, ਬੜਾ ਕੀਮਤੀ ਸਮਾਂ ਹੁੰਦਾ ਹੈ vaid ਜੀ ਦਾ। ਗੁਰੂ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ, ਬਹੁਤ ਮਿਸ ਕੀਤਾ ਅਸੀਂ ਤੁਹਾਨੂੰ।
ਬਹੁਤ ਸਵਾਗਤ ਹੈ ਜੀ ਤੁਹਾਡਾ ਵੀ, ਤੁਸੀਂ ਬੜੇ ਚਿਰ ਬਾਅਦ ਆਏ ਹੋ ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜੈ ਰਾਮ ਜੀ ਕੀ ਤੇ ਸਤਿ ਸ੍ਰੀ ਅਕਾਲ, ਨਮਸਕਾਰ।
ਅੱਛਾ ਗੁਰੂ ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਇਹ ਸਾਬਣਾਂ ਹੈਗੀਆਂ ਨੇ ਇਹ ਬੜੀਆਂ ਖਤਰਨਾਕ ਨੇ ਸਾਡੇ ਵਾਸਤੇ। ਜਿਹੜੀਆਂ ਰੰਗ ਬਰੰਗੀਆਂ ਸਾਬਣਾਂ ਤੁਸੀਂ ਦੇਖੋ, ਇਹ ਰੰਗ ਬਰੰਗੀਆਂ ਸਾਬਣਾਂ ਹੈਗੀਆਂ ਨੇ, ਸਾਡੇ ਵਾਸਤੇ ਬਹੁਤ ਖਤਰਨਾਕ ਨੇ ਜੀ। ਇਹ ਕਿਵੇਂ ਖਤਰਨਾਕ ਨੇ? ਅਸੀਂ ਤਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਮਸ਼ਹੂਰੀਆਂ ਦੇਖਦੇ ਹਾਂ ਤੇ ਇਸਤੇਮਾਲ ਕਰ ਰਹੇ ਹਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਜੀ।
ਬਿਲਕੁਲ ਠੀਕ ਕਹਿ ਰਹੇ ਹੋ ਜੀ, ਅਸੀਂ ਐਡਵਰਟਾਈਜ਼ਮੈਂਟ ਦੇ ਚੱਕਰ 'ਚ ਪੈ ਕੇ ਆਪਣਾ ਗਲਾ ਆਪਣੇ ਚਾਕੂ ਨਾਲ ਆਪੇ ਕੱਟਨੇ ਆ। ਇਹ ਜਿਹੜੇ ਸਾਬਣ ਹੈਗੇ ਨੇ, ਇਹ ਤਾਂ ਤੁਹਾਡੇ ਬਲੱਡ 'ਚ ਜਾ ਕੇ ਬਲੱਡ ਫਲੋ 'ਚ ਵੜ ਜਾਂਦੇ, ਸਿੱਧੇ ਸਰੀਰ 'ਤੇ ਲਾਇਆ, ਬਲੱਡ ਫਲੋ 'ਚ ਚਲੇ ਗਏ। ਇੰਨੇ ਤੇਜ਼ ਜ਼ਹਿਰ ਨੇ, ਤੁਹਾਡੇ ਪੂਰੇ ਸਿਸਟਮ ਨੂੰ ਡੈਮੇਜ ਕਰ ਦਿੰਦੇ ਹੈ, ਤੁਹਾਨੂੰ ਬਿਮਾਰ ਬਣਾਉਂਦੇ। ਤੁਹਾਨੂੰ ਕੀ ਦੱਸਦੇ, ਇਹ ਸਾਬਣ ਲਾਓ ਤੇ ਸੋਹਣੇ ਹੋ ਜਾਓ। ਦੁਨੀਆ 'ਚ ਇੱਕ ਬੰਦਾ ਲੱਭ ਕੇ ਲਾਓ ਜਿਹੜਾ ਇਸ ਨੂੰ ਲਾ ਕੇ ਸੋਹਣਾ ਹੋਇਆ ਹੋਵੇ, ਮੈਂ ਜੋ ਇਨਾਮ ਕਹੋਗੇ ਦੇਣ ਨੂੰ ਤਿਆਰ ਹਾਂ।
ਬਲੱਡ ਫਲੋ 'ਚ ਕਿਵੇਂ ਚਲੇ ਜਾਂਦੇ ਨੇ? ਲਗਾਉਣੇ ਤਾਂ ਅਸੀਂ ਸਰੀਰ 'ਚ ਆ ਗੁਰੂ ਜੀ।
ਇਹਦੇ 'ਚ ਜੀ ਦੋ ਤਰ੍ਹਾਂ ਦੇ ਜ਼ਹਿਰ ਹੁੰਦੇ ਦੁਨੀਆ 'ਚ, ਇੱਕ ਕੰਟੈਕਟ ਪੁਆਇਜ਼ਨ, ਇੱਕ ਸਿਸਟਮਿਕ ਪੁਆਇਜ਼ਨ। ਇਹਦੇ ਜ਼ਹਿਰ ਸਾਰੇ ਸਿਸਟਮਿਕ ਪੁਆਇਜ਼ਨ ਹੈ। ਇੱਥੇ ਲੱਗਾ, ਬਾਡੀ ਚਲਾ ਗਿਆ ਅੰਦਰ ਤੇ ਤੁਹਾਨੂੰ ਮਾਰਨਾ ਸ਼ੁਰੂ ਕਰ ਦਿੰਦਾ ਹੈ। ਤੁਸੀਂ ਇੱਕ ਪ੍ਰਯੋਗ ਕਰਕੇ ਵੇਖਿਓ।
ਜੀ ਜੀ।
ਘਰ ਦੀ ਕੋਈ ਜਿਹੜੀ ਕੁੜੀ ਹੋਏ, ਬਹੁਤ ਏਜਡ ਨਾ ਹੋਏ ਜਨਾਨੀ, ਬਹਿਨ ਹੋਏ, ਬੇਟੀ ਹੋਏ, ਵਹੁਟੀ ਹੋਏ ਤੁਹਾਡੀ, ਉਸ ਨੂੰ ਜਿਹੜੀ ਫੋਟੋ ਲਾਹ ਕੇ ਰੱਖ ਲਓ। ਬੜਾ ਸੌਖਾ ਜਿਹਾ ਪ੍ਰਯੋਗ ਦੱਸ ਰਿਹਾ। ਫੋਟੋ ਲਾਹਣ ਤੋਂ ਬਾਅਦ ਜਿਹੜਾ ਤੁਹਾਨੂੰ ਸਾਰੇ ਤੋਂ ਮਹਿੰਗਾ ਮਹਿੰਗਾ ਸਾਬਣ, ਇਹ ਇੱਥੇ ਜਿਹੜਾ ਮੰਗਾਇਆ ਮੈਂ ਸਾਬਣ, ਇਹ ਇੰਨਾ ਕੁ ਸਾਬਣ 50-60 ਗ੍ਰਾਮ ਦਾ 25 ਰੁਪਏ ਦਾ ਹੈ। ਤੇ ਜਿਹੜਾ ਤੁਹਾਨੂੰ ਲੱਗਦਾ ਹੈ ਸਾਰਿਆਂ ਤੋਂ ਮਹਿੰਗਾ ਸਾਬਣ ਹੈ, ਉਸ ਨੂੰ ਦੇ ਦਿਓ ਵੀ ਇਹਦੇ ਨਾਲ ਨਹਾ ਕੇ ਆ ਜਰਾ, ਸਿਰ ਧੋ ਕੇ ਨਹਾ ਕੇ ਆ ਜਾਏਗੀ। ਆਉਣ ਤੋਂ ਬਾਅਦ ਤੁਸੀਂ ਫੋਟੋ ਲਾਹ ਲੈਣਾ, ਸ਼ਕਲ ਦੇਖ ਲੈਣਾ, ਉਹਦੇ 12 ਵਜੇ ਹੋਣਗੇ।
ਨਹਾਉਣ ਤੋਂ ਬਾਅਦ ਜੀ?
ਇਮੀਡੀਏਟ। ਮੇਰੇ ਘਰ 'ਚ ਜਿਹੜੀ ਮੇਰੀ ਬਹੂ ਹੈ, ਉਹ PhD ਹੈਗੀ ਹੈ ਬੋਟਨੀ ਦੀ। ਆਪਾਂ ਉਹਦੇ ਤੇ ਟਰਾਇਲ ਕੀਤੇ, ਕਿਤੇ ਨਹੀਂ ਹੋ ਗਿਆ ਟਰਾਇਲ। ਸਾਰੇ ਨਹਾਉਂਦੇ ਨਾ ਸਾਬਣ ਨਾਲ, ਉਹਨੇ ਕਿਹੜੀ ਨਈ ਗੱਲ ਕਰਤੀ, ਨਹਾ ਲਈ। ਗਈ, ਨਹਾ ਕੇ ਬਾਹਰ ਆਈ ਜਦ ਤੇ ਸ਼ਕਲ ਬਿਲਕੁਲ ਉਹਦੀ ਫਿੱਕਾ ਰੰਗ ਪਿਆ ਹੋਇਆ, ਚਿੱਟਾ ਰੰਗ ਪਿਆ ਹੋਇਆ। ਮੈਂ ਕਿਹਾ, ਬੇਟੇ, ਕੀ ਗੱਲ ਹੋ ਗਈ? ਕਿ ਮੇਰੀ ਤਬੀਅਤ ਠੀਕ ਨਹੀਂ ਹੈ, ਮੈਂ ਸਾਬਣ ਲਾਇਆ ਸੀ, ਸ਼ੈਂਪੂ ਲਾਇਆ ਸੀ। ਕਿ ਹਾਂ ਪਿਤਾ ਜੀ, ਲਾਇਆ ਸੀ। ਉਸ ਦਿਨ ਉਸ ਨੂੰ ਸਮਝ ਆ ਗਿਆ, ਉਹ ਜ਼ਹਿਰ ਲਾ ਰਹੀ ਹੈ ਸਰੀਰ 'ਚ। ਕਿ ਤੁਸੀਂ ਪੈਸੇ ਖਰਚ ਕਰਕੇ ਜ਼ਹਿਰ ਹੀ ਤੇ ਲਾਈ ਜਾਂਦੇ ਹੋ। ਆਓ ਇੱਕ ਤੁਹਾਨੂੰ ਲਾਈਵ ਇੱਕ ਦੱਸਨੇ ਆ। ਬੇਟੇ, ਆਓ ਜ਼ਰਾ ਇੱਧਰ ਆਓ।
ਲਾਈਵ ਕੀ ਜੀ?
ਤੁਹਾਨੂੰ ਇੱਕ ਟਰਾਇਲ ਕਰਕੇ ਦੱਸਨੇ ਆ ਨਾ, ਸਾਡੇ ਜਿਹੜੀ ਉਹ ਟੈਕਨੀਕ ਹੈ ਉਹਦੇ ਨਾਲ।
ਮਤਲਬ ਤੁਸੀਂ ਇਹ ਸਾਬਿਤ ਕਰੋਗੇ ਕਿ ਇਹ ਜਿਹੜੀ ਇਹ ਸਾਬਣ ਹੈਗੀ ਹੈ, ਜ਼ਹਿਰ ਹੈ ਔਰ ਸਰੀਰ ਦੀ ਤਾਕਤ ਖਤਮ ਕਰਦੀਆਂ ਨੇ?
ਮੈਂ ਸਾਬਿਤ ਕਰਨਾ ਜੀ ਹੁਣੇ। ਕਰੋ ਜੀ ਹੱਥ ਸਿੱਧਾ। ਇਹ ਹੋ ਸਕਦੇ ਤੁਸੀਂ ਕਹੋਗੇ ਫਾਰੂਕ ਜੀ ਮੈਂ ਮਿਲੇ ਹੋਏ ਆ, ਕੋਈ ਗੱਲ ਨਹੀਂ, ਤੁਸੀਂ ਤੇ ਨਹੀਂ ਮੇਰੇ ਨਾਲ ਮਿਲੇ ਹੋਏ ਨਾ ਜਿਹੜੇ ਦਰਸ਼ਕ ਹੈ। ਘਰੇ ਸਾਬਣ ਲੈ ਜਾਓ ਤੇ ਅਜਮਾ ਲਓ ਆਪਣੀ ਬਹੂ ਬੇਟੀ ਤੇ, ਪਰਖ ਕੇ ਵੇਖ ਲਓ। ਇਹ ਦੇਖੋ, ਇਹ ਮੁੰਡੇ ਦੀ ਤਾਕਤ ਅੱਛੀ ਖਾਸੀ ਹੈ, ਹੈ ਨਾ? ਇਹ 27 ਸਾਲ ਦਾ, ਮੈਂ 73 ਸਾਲ ਦਾ। ਤੇ ਹੁਣ ਇਹ ਸਾਬਣ ਚੰਗਾ ਸੋਹਣਾ ਸਾਬਣ ਹੈ, ਇਹਦੀ ਅਸੀਂ ਤੁਹਾਨੂੰ ਨਾਂ ਨਹੀਂ ਦੱਸ ਰਹੇ। ਇਹ ਜਰਾ ਸੁੰਘ ਲਓ ਜੀ। ਇਹ ਸੁੰਘਣ ਤੋਂ ਬਾਅਦ ਇਹ ਮੁੰਡੇ ਦਾ ਕੀ ਹਾਲ ਹੋ ਗਿਆ ਵੇਖੋ ਜਰਾ। ਇਹ 73 ਸਾਲ ਦੇ ਬੁੱਢੇ ਨੇ ਐਦਾਂ ਦੱਬਤਾ ਹੱਥ। ਇਹ ਵੇਖੋ, ਤੁਸੀਂ ਕਹੋਗੇ ਇਹ ਦੱਬਿਆ ਹੀ ਨਹੀਂ ਹੋਣਾ ਮੈਂ ਪਹਿਲਾਂ ਤਾਕਤ ਨਾਲ। ਤੁਸੀਂ ਕਰਕੇ ਵੇਖ ਲਓ ਜੀ। ਤੇ ਹੁਣ ਇਹ
ਕੀ ਹੋਇਆ? ਕੀ ਹੋਇਆ?
ਜਾਨ ਜਿਹੀ ਨਹੀਂ ਰਹੀ ਸਰੀਰ 'ਚ।
ਜਾਨ ਨਹੀਂ, ਪਹਿਲਾਂ ਪੂਰੀ ਜਾਨ ਪੂਰੀ ਲਾਈ ਸੀ?
ਜਾਨ ਪੂਰੀ। ਹਾਂਜੀ।
ਇੱਕ ਵਾਰ ਫੇਰ ਟਰਾਇਲ ਕਰਕੇ ਦੇਖ ਸਕਦੇ?
ਜੀ, ਜ਼ਰੂਰ।
ਲਓ, ਇੱਕ ਵਾਰ ਫੇਰ ਅਸੀਂ ਟਰਾਇਲ ਕਰਕੇ ਦੇਖਦੇ ਹਾਂ ਤੇ ਜੀ, ਜੀ, ਜੀ।
ਇਹ ਦੂਜਾ ਸਾਬਣ ਹੈ ਜੀ। ਨਹੀਂ, ਤੁਸੀਂ ਕੰਮ ਕਰੋ, ਪਹਿਲਾਂ ਤਾਕਤ ਵਾਪਸ ਲੈ ਲਓ, ਤਿੰਨ ਚਾਰ ਵਾਰ ਸਾਹ ਲਓ, ਐਦਾਂ ਕਰੋ, ਭਸਤ੍ਰਿਕਾ ਜ਼ੋਰ ਜ਼ੋਰ ਦੀ ਕਰੋ ਨਾ। ਹੁਣ ਦਿਖਾਓ, ਤਾਕਤ ਵਾਪਸ ਆਈ? ਦੇਖੋ, ਤਾਕਤ ਵਾਪਸ ਆ ਗਈ ਹੈ, ਸਾਹ ਨਾਲ ਟੌਕਸਿਨ ਬਾਹਰ ਨਿਕਲਦੇ ਹੈ ਜੀ। ਇਹ ਥੋੜ੍ਹੀ ਤੇ ਅੰਦਰ ਗਿਆ ਸੀ ਨਾ, ਬਹੁਤਾ ਗਹਿਰਾਈ 'ਚ ਨਹੀਂ। ਹੁਣ ਇਹ ਸਾਬਣ ਇੱਕ ਸੋਹਣਾ ਜਿਹਾ ਇਹ ਵੀ ਹੈ, ਹੈਂ? ਇਹ ਤੁਸੀਂ ਹੱਥ 'ਚ ਫੜ ਲਓ ਜੀ। ਇਹ ਬੜੀ ਮਸ਼ਹੂਰ ਅਰਬਪਤੀ ਕੰਪਨੀ ਦਾ ਸਾਬਣ ਹੈ। ਇਹ ਵੇਖੋ ਹੁਣ ਕੀ ਹੋਇਆ ਹੈ। ਇਹ ਇਹ ਹੱਥ ਲਾਉਣ ਨਾਲ ਬੰਦੇ ਦੀ ਤਾਕਤ ਚਲੀ ਗਈ। ਜਿਹੜੇ ਮਲ ਮਲ ਕੇ ਨਹਾਈ ਜਾਂਦੇ ਐ, ਤੁਹਾਡਾ ਕੀ ਹੋਊਗਾ ਜੀ?
ਹੁਣ ਕੀ ਹੋਇਆ?
ਜਾਨ ਜੀ ਘਟ ਗਈ ਜੀ ਹੁਣ।
ਬਿਲਕੁਲ ਘਟ?
ਬਿਲਕੁਲ ਘਟ ਗਈ।
ਅੱਛਾ।
ਪਹਿਲੀ ਵਾਰ ਆਏ ਹੋ ਨਾ?
ਹਾਂਜੀ।
ਤੇ ਐਦਾਂ ਹੀ ਬਾਕੀ ਦੇ ਦੋ ਸਾਬਣ ਵੀ ਹੈ ਇਹ। ਹੁਣ ਫਿਰ ਸਾਹ ਲਓ ਜੀ ਲੰਬੇ ਲੰਬੇ, ਲਓ ਤਾਕਤ ਵਾਪਸ। ਦੇਖੋ ਤਾਕਤ ਆਈ ਵਾਪਸ, ਦਿਖਾਓ। ਹਾਂ, ਕਰੀਬ ਕਰੀਬ ਆ ਗਈ ਸਾਰੀ ਤਾਕਤ ਵਾਪਸ। ਹੁਣ ਅਸੀਂ ਤੁਹਾਨੂੰ ਦੇਨੇ ਆ ਆਪਣਾ ਇੱਕ ਬਣਿਆ ਸਾਬਣ, ਹੈ ਨਾ ਜੀ?
ਇਹ ਕਿਹੜਾ ਸਾਬਣ ਹੈ ਜੀ?
ਇਹ ਨਾਰੀਅਲ ਦੇ ਤੇਲ ਨਾਲ ਬਣਿਆ, ਉਹੀ ਕਾਸਟਿਕ ਸੋਡਾ ਪਾਇਆ ਹੈ, ਸਭ ਕੁਝ ਪਾਇਆ ਹੈ। ਇਹਨੂੰ 40-50 ਦਿਨ ਹੋ ਗਏ।
ਇਹਨੂੰ ਘਰੇ ਬਣਾ ਸਕਦੇ ਹਾਂ ਜੀ ਅਸੀਂ?
ਤੁਸੀਂ ਆਪੇ ਬਣਾ ਸਕਦੇ ਹੋ ਜੀ।
ਫਾਰਮੂਲਾ ਦੱਸੋਗੇ ਗੁਰੂ ਜੀ?
ਬਿਲਕੁਲ ਦੱਸਾਂਗੇ ਜੀ। ਲਓ ਜੀ, ਫੜੋ ਇਸ ਨੂੰ ਹੱਥ 'ਚ, ਕਰੋ ਹੱਥ ਸਿੱਧਾ। ਇਹ ਵੇਖੋ, ਇਹ ਤੇ ਪਹਿਲਾਂ ਵੀ ਤਾਕਤ ਬਹੁਤੀ ਸੀ, ਹੁਣ ਮੈਨੂੰ ਦਿਓ ਜਰਾ, ਹੈ ਨਾ, ਐਡੀਸ਼ਨ ਹੋ ਗਈ। ਹੁਣ ਮੇਰੇ ਦੀ ਤਾਕਤ ਕਿੰਨੀ ਵਧੀ ਹੈ ਦੇਖਣੀ ਹੈ। ਇਹ ਬੜੀ, ਇਹ ਵੇਖੋ।
ਅੱਛਾ, ਹੱਥ 'ਚ ਫੜਨ ਵਾਲੇ ਸਾਬਣ ਤਾਕਤਵਰ।
ਇੱਕ ਤਰ੍ਹਾਂ ਦਾ ਸਾਬਣ ਤੇ ਇਹ ਦੂਜੀ ਤਰ੍ਹਾਂ ਦਾ ਸਾਬਣ।
ਇਹ ਕਿਹੜਾ ਸਾਬਣ ਹੈ?
ਇਹ ਇੱਕ ਸਿਰ ਧੋਣ ਦਾ, ਇੱਕ ਨਹਾਉਣ, ਉਹ ਹੱਥ ਹੁੱਥ ਚ ਲਾਉਣ ਦਾ। ਇਹਦੇ 'ਚ ਸ਼ਿਕਾਕਾਈ ਵਗੈਰਾ ਪਾਇਆ ਹੈ, ਰਿੱਠਾ ਉਹਦੇ 'ਚ ਨਹੀਂ ਪਾਇਆ। ਇਹ ਵੇਖੋ, ਇਹ ਵੇਖੋ ਸਾਬਣ ਨਾਲ, ਤੇ ਇਹ ਲਾਓਗੇ ਤੇ ਤੁਹਾਨੂੰ ਫਾਇਦਾ ਹੋਵੇ। ਨੰਬਰ 1। ਨੰਬਰ 2, ਇਹ ਜਿਹੜੇ ਸਾਬਣ 'ਚ ਕਿਉਂ ਜ਼ਹਿਰ ਹੈ, ਕੀ ਹੈ? ਇਹਦੇ 'ਚ ਪਰਮਿਟਡ ਕਲਰ ਪਾਏ ਨੇ, ਯਾਨੀ ਸਰਕਾਰੀ ਕਾਨੂੰਨ ਦਾ ਪਰਮਿਸ਼ਨ ਹੈ ਪੂਰੀ, ਉਹ ਕਲਰ ਪਾਏ ਨੇ ਇਹਦੇ 'ਚ। ਉਹੀ ਪ੍ਰੀਜ਼ਰਵੇਟਿਵ ਪਾਏ ਆ ਜਿਨ੍ਹਾਂ ਨੂੰ ਕਹਿੰਦੇ ਪੈਰਾਬੀਨਸ। ਉਹ ਕਿਹੜੇ ਪੈਰਾਬੀਨ ਕੀ ਹੁੰਦੇ? ਤੁਹਾਨੂੰ ਲੱਗਦਾ ਬੜੀ ਸੋਹਣੀ ਜਿਹੀ ਚੀਜ਼ ਹੋਣੀ ਕੋਈ ਵਧੀਆ। ਇਹ ਜਿਹੜੇ ਖੇਤਾਂ 'ਚ ਫਸਲ 'ਚ ਪਾਈ ਦੀ ਨਾ ਕੀੜੇ ਮਾਰਨ ਦੀ ਦਵਾਈਆਂ, ਇਨਸੈਕਟੀਸਾਈਡ, ਪੈਸਟੀਸਾਈਡ, ਫੰਜੀਸਾਈਡ, ਉਹ ਇਹਦੇ 'ਚ ਪਾਣੇ ਪੈਂਦੇ ਆ ਜੀ, ਇਹ ਸੜ ਜਾਣਾ ਹੈ ਸਾਰਾ।
ਉਹ ਤਾਂ ਹੀ ਫਿਰ ਜਿਹੜੇ ਵਾਲ ਵਗੈਰਾ ਝੜ ਰਹੇ ਨੇ ਜੀ, ਸਕਿਨ ਦੀਆਂ ਪ੍ਰੋਬਲਮਸ ਆਉਂਦੀਆਂ।
ਸ਼ੈਂਪੂ ਨਾਲ ਤੇ ਇਹਦੇ ਨਾਲ ਹੀ ਤੇ ਝੜ ਰਹੇ ਆ ਜੀ, ਤੁਸੀਂ ਸਮਝ ਹੀ ਨਹੀਂ ਰਹੇ। ਫਿਰ ਇੱਕ ਬਹੁਤ ਵੱਡੀ ਗੱਲ, ਜਿਹੜੇ ਝੱਗ ਬਣਦੀ ਹੈ ਉਹ ਸੋਡੀਅਮ ਲੌਰਿਲ ਸਲਫੇਟ ਨਾਲ ਬਣਦੀ ਹੈ। ਤੇ ਇਹਦਾ ਕਹਿਣਾ ਅਸੀਂ SLS ਨਹੀਂ ਪਾਉਂਦੇ, ਉਹ ਸਹੀ ਕਹਿੰਦੇ ਨੇ, SLS ਨਹੀਂ ਪਾਉਂਦੇ, ਪਰ ਉਹ ਪ੍ਰੀਜ਼ਰਵੇਟਿਵ ਤੇ ਪਾਈ ਜਾਂਦੇ ਹੈ, ਪੈਰਾਬੀਨ ਤੇ ਪਾਏ ਨੇ ਉਹਨਾਂ ਨੇ ਵੀ, ਖੁਸ਼ਬੂ ਵੀ ਪਾਈ ਹੈ, ਉਹ ਗੜਬੜ ਹੋ ਗਈ। ਪਰ ਘੱਟੋ ਘੱਟ ਉਹਨਾਂ ਕੋਲ SLS ਨਹੀਂ ਹੈ। ਉਹ SLS ਤੇ ਕੈਂਸਰ ਕਰਦਾ ਹੈ ਜੀ।
ਮਤਲਬ ਨਹਾਉਣ ਨਾਲ ਕੈਂਸਰ?
ਤੁਸੀਂ ਨੈਟ ਤੇ ਜਾ ਕੇ ਪੜ੍ਹੋ dangers of sodium lauryl sulphate ਜਾਂ ਡੇਂਜਰਸ ਆਫ SLS, clear ਲਿਖਿਆ ਇਹਦੇ ਨਾਲ ਕੈਂਸਰ ਹੁੰਦਾ ਹੈ। ਫੋਮਿੰਗ ਏਜੰਟ ਹੈਗਾ, ਝੱਗ ਬਣਾਉਂਦਾ ਹੈ। ਤੁਸੀਂ ਘੁੰਮ ਫਿਰ ਕੇ ਕੋਈ ਕਹੇ ਅਸੀਂ SLS ਨਹੀਂ ਪਾਉਂਦੇ, ਬਾਕੀ ਜ਼ਹਿਰ ਤੇ ਪਾਉਂਦੇ। ਜਿਹੜੇ ਕਲਰ ਪਾਏ ਆ ਉਹ ਵੀ ਕਾਰਸੀਨੋਜੈਨਿਕ ਨੇ, ਯਾਨੀ ਕੈਂਸਰ ਕਾਰਕ ਨੇ, ਪਰ ਪਰਮਿਸ਼ਨ ਹੈ ਪਾਉਣ ਦੀ, ਇਲੀਗਲ ਨਹੀਂ ਹੈਗਾ। ਲੀਗਲੀ ਤੁਹਾਨੂੰ ਮਾਰਨ ਦਾ ਕਾਰਜਕ੍ਰਮ ਚੱਲ ਰਿਹਾ ਹੈ, ਇਲੀਗਲ ਨਹੀਂ ਹੈਗਾ ਇਹ।
ਤੇ ਗੁਰੂ ਜੀ, ਅਸੀਂ ਤੁਹਾਡੇ ਕੋਲੋਂ ਸਮਝਾਂਗੇ ਕਿ ਜਿਹੜੀ ਸਾਬਣ ਹੈਗੀ ਹੈ, ਇਹ ਦੇਖੋ ਤੁਸੀਂ, ਦੋ ਤਰ੍ਹਾਂ ਦੀ ਸਾਬਣ ਜਿਹੜੀ ਗੁਰੂ ਜੀ ਨੇ ਆਪਣੀ ਫਾਰਮੂਲੇਸ਼ਨ ਨਾਲ ਇੱਥੇ ਬਣਾਈ ਹੈਗੀ ਹੈ ਔਰ ਇਹ ਦੋਵੇਂ ਤਰ੍ਹਾਂ ਦੇ ਨੁਸਖੇ ਫਾਰਮੂਲੇ ਅਸੀਂ ਤੁਹਾਨੂੰ ਦਵਾਂਗੇ। ਪਰ ਇੱਕ ਗੱਲ ਦੱਸੋ ਗੁਰੂ ਜੀ, ਜਿਹੜੀ ਹੁਣ ਤੱਕ ਡੈਮੇਜ ਹੋ ਚੁੱਕੀ ਹੈ ਸਕਿਨ ਤੇ ਉੱਤੇ ਰੈਸ਼ਿਜ਼ ਹੈਗੀਆਂ ਨੇ, ਫੋੜੇ, ਫਿੰਸੀਆਂ, ਧੱਫੜ, ਖਾਰਿਸ਼ ਨਹੀਂ ਹਟਦੀ।
ਇਹ ਸਵਾਲ ਹੈ ਤੁਹਾਡਾ। ਜੋ ਦਵਾਈ ਅਸੀਂ ਇਹਦੇ ਚ ਪਾਵਾਂਗੇ ਸਾਬਣ ਬਣਾਉਣ ਲਈ, ਉਹੀ ਦਵਾਈ ਸਰੀਰ ਤੇ ਲਾਣੀ ਹੈ।
ਉਹ ਸਾਬਣ 'ਚ ਕਿਉਂ ਪਾਣੀ ਹੈ ਦਵਾਈ? ਉਹ ਤੇਲ ਹੋ ਸਕਦਾ ਹੈ ਜੀ, ਤੁਸੀਂ ਲਿਆਏ ਵਧੀਆ ਨਾਰੀਅਲ ਦਾ ਤੇਲ ਲਿਆਏ, ਮਹੂਏ ਦਾ ਤੇਲ ਲਿਆਏ, ਜੋ ਵੀ ਲਿਆਏ ਤੁਸੀਂ, ਉਹ ਗੁੱਟੀ ਦਾ ਤੇਲ ਕਹਿੰਦੇ ਹੈ, ਲਿਆਏ, ਹੋ ਸਕਦਾ ਉਹ ਜ਼ਹਿਰੀਲਾ ਹੋਏ, ਹੈ ਨਾ, ਕੈਮੀਕਲ ਹੋਣ। ਤੇ ਆਪਾਂ ਸਾਬਣ ਬਣਾਉਣ 'ਚ ਪਹਿਲਾਂ ਹੀ ਆਪਾਂ ਪਾ ਦਿੰਦੇ ਹਾਂ। ਕੀ ਕਰਨਾ ਹੈ ਤੁਸੀਂ? 100 ਗ੍ਰਾਮ ਕਾਸਟਿਕ ਸੋਡਾ ਲੈ ਲਓ ਤੇ ਉਹ ਬੰਦੇ ਨੂੰ ਜਲਾ ਸਕਦਾ ਹੈ। ਚੰਗੇ ਮਜ਼ਬੂਤ ਪਲਾਸਟਿਕ ਦੇ ਬਰਤਨ 'ਚ 300 ਗ੍ਰਾਮ ਪਾਣੀ 'ਚ ਘੋਲ ਲਓ। 300 ਗ੍ਰਾਮ ਦੀ ਜਗ੍ਹਾ 150 ਗ੍ਰਾਮ ਪਾਓਗੇ ਤੇ ਹੋਰ ਅੱਛਾ ਹੈ। ਲੱਕੜ ਦੀ ਡੰਡੀ ਨਾਲ ਘੋਲੋ, ਨੱਕ ਤੇ ਮਾਸਕ ਲਾ ਲਓ, ਅੱਖਾਂ ਤੇ ਵੀ ਕੁਝ ਐਨਕ ਪਾ ਲਓ, ਹੱਥਾਂ ਦਸਤਾਨਾ ਪਾ ਲਓ। ਇੱਕ ਦਿਨ ਰੱਖ ਦਿਓ, ਸ਼ਾਮੀ ਘੋਲੋ, ਸਵੇਰੇ ਸਵੇਰੇ ਉਹਦੇ ਜਿਹੜਾ ਹੈ ਉਹ ਜਿਹੜੇ ਲਾਈ ਕਹਿੰਦੇ ਆ ਉਸ ਨੂੰ, ਉਹ ਪੂਰਾ ਪ੍ਰੋਸੈਸ ਹੋ ਗਿਆ, ਠੰਡਾ ਹੋ ਗਿਆ। ਹੁਣ ਇਹਦੇ ਤੁਸੀਂ 5 ਗੁਣਾ ਯਾਨੀ 500 ਗ੍ਰਾਮ ਨਾਰੀਅਲ ਦਾ ਤੇਲ ਪਾ ਦਿਓ। ਗਰਮ ਨਾ ਕਰਿਓ, ਪਿਘਲਾ ਲੈਣਾ। ਪਾ ਕੇ ਉਸ ਨੂੰ 45 ਮਿੰਟ ਹਿਲਾ ਲਓ, 35 ਮਿੰਟ ਹਿਲਾ ਲਓ ਸੱਜੇ ਪਾਸੇ, ਦੋ ਪਾਸੇ ਨਹੀਂ ਹਿਲਾਣਾ, ਨਹੀਂ ਤਾਂ ਕਰੈਕ ਹੋ ਜਾਊ ਸਾਬਣ। ਜਾਂ ਫਿਰ ਇੱਕ ਬਲੈਂਡਰ ਛੋਟਾ ਜਿਹਾ ਲੈ ਕੇ, ਉਹ ਲੈ ਕੇ ਉਹਦੇ ਨਾਲ ਫੈਂਟ ਦਿਓ 3-4 ਮਿੰਟ, 5 ਮਿੰਟ, ਤੁਹਾਡਾ ਤਿਆਰ ਹੋ ਗਿਆ। ਸਾਂਚੇ 'ਚ ਪਾ ਕੇ ਜਮਾ ਦਿਓ। ਜਮਾ ਕੇ ਸਾਬਣ ਜਦ ਬਣ ਗਿਆ, ਉਸ ਤੋਂ ਬਾਅਦ 30-40 ਦਿਨ ਸੋਪਨੀਫਿਕੇਸ਼ਨ ਪ੍ਰੋਸੈਸ ਚੱਲਦਾ ਹੈ। ਉਹ ਸੋਪਨੀਫਿਕੇਸ਼ਨ ਪ੍ਰੋਸੈਸ ਉਹਦਾ ਹੋਣ ਦਿਓ, ਪੂਰਾ ਪਿਆ ਰਹਿਣ ਦਿਓ, 40 ਦਿਨ ਬਾਅਦ ਯੂਜ਼ ਕਰ ਲਓ। ਹੁਣ ਇੱਕ ਕੰਮ ਰਹਿ ਗਿਆ। ਆਪਾਂ ਕਿਹਾ ਪਹਿਲਾਂ 150 ਗ੍ਰਾਮ, 300 ਗ੍ਰਾਮ, ਦੋ ਗੱਲਾਂ ਕਹੀ। ਆਪਾਂ ਕਾਸਟਿਕ ਸੋਡੇ 'ਚ ਜਿਹੜਾ 150 ਗ੍ਰਾਮ ਪਾਣੀ ਪਾਇਆ ਸੀ, ਸਵੇਰੇ ਉਹਦੇ 'ਚ ਦੂਜੇ ਦਿਨ ਤੁਸੀਂ 150 ਗ੍ਰਾਮ ਜਾਂ ਐਂਜ਼ਾਈਮ ਪਾਣਾ ਹੈ।
ਠੀਕ ਹੈ। ਐਂਜ਼ਾਈਮ ਮਿਲ ਜਾਏਗਾ ਤੁਹਾਡੇ ਕੋਲ?
ਐਂਜ਼ਾਈਮ ਸਾਡੇ ਕੋਲ ਕੀ, YouTube 'ਚ ਦੇਖੋ ਨਾ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਤੁਸੀਂ ਬਣਾ ਲਓ। ਤੁਹਾਡੇ ਇੱਥੇ ਵੀਡੀਓ ਪਾ ਦਿੰਦੇ ਹਾਂ ਇੱਕ, ਬਣਾਓ ਆਪੇ, ਬਣਾ ਕੇ ਤੇ ਉਹਦੇ 'ਚ ਪਾ ਦਿਓ। ਆਪਾਂ 300 ਗ੍ਰਾਮ ਰੇਸ਼ੋ ਕੀ ਹੋ ਗਈ? 100 ਗ੍ਰਾਮ ਕਾਸਟਿਕ ਸੋਡਾ ਤੇ ਉਹਦੇ ਲਿਕੁਇਡ ਪਾਣੀ 300 ਗ੍ਰਾਮ ਪੈ ਗਿਆ। ਪਹਿਲੀ ਵਾਰ 150 ਗ੍ਰਾਮ, 150 ਗ੍ਰਾਮ ਫਿਰ ਅਗਲੇ ਦਿਨ। ਤੇ ਉਹਦੇ 'ਚ ਫਿਰ ਉਹ ਤੇਲ ਪਾ ਕੇ ਜਮਾ ਕੇ ਬਣਾ ਲਓ, ਸਵੇਰੇ ਤੱਕ ਜੰਮ ਜਾਏਗਾ। ਇਹਦੇ ਨਾਲ ਦਾ ਸਾਬਣ ਬਣ ਜਾਊ। ਤੇ ਇਹ ਸਾਬਣ 'ਚ ਕੀ ਪਾਇਆ ਹੈ? ਉਹ ਕੀ ਕਰਦਾ ਹੈ ਬੇਟਾ ਸਾਡਾ, ਸ਼ਿਕਾਕਾਈ, ਐਲੋਵੇਰਾ, ਆਂਵਲਾ, ਐਸੀ ਚਾਰ ਪੰਜ ਚੀਜ਼ਾਂ ਜਿਹੜੀ ਬਾਲਾਂ ਲਈ ਚੰਗੀ ਹੈ, ਉਹ ਲੈ ਕੇ, ਭਾਂਗਰਾ, ਉਹ ਲੈ ਕੇ ਪਕਾ ਲੈਂਦਾ ਹੈ। ਪਕਾ ਕੇ ਉਹ ਪਾਣੀ ਪਾਉਂਦਾ ਹੈ ਕਾਸਟਿਕ ਸੋਡੇ 'ਚ। ਉਹ ਸਾਬਣ ਫਿਰ ਕੀ ਹੋਇਆ, ਜਿਹੜਾ ਕਾਲਾ ਕਾਲਾ ਬਣਿਆ, ਇਹ ਬਾਲਾਂ ਲਈ ਝਾੜੂਗਾ ਨਹੀਂ, ਬਾਲ ਲੰਬੇ ਕਰੂ, ਸਕਿਨ ਪ੍ਰੋਬਲਮ 'ਚ ਫਾਇਦਾ ਕਰੂ, ਕਿਉਂਕਿ ਭਾਂਗਰਾ ਵੀ ਸਕਿਨ ਪ੍ਰੋਬਲਮ ਦੀ ਦਵਾਈ ਹੈ।
ਜੀ ਜੀ ਜੀ
ਤੇ ਇਹ ਯੂਜ਼ ਕਰ ਲਓ। ਤੇ ਸਰੀਰ ਦੇ ਉੱਪਰ ਸਾਬਣ ਲਾਉਣ ਦਾ ਮੈਂ ਨਹੀਂ ਕਵਾਂਗਾ, ਕਿਉਂ ਸਾਡੇ ਪੂਰੇ ਸਰੀਰ ਤੇ healthy ਬੈਕਟੀਰੀਆ ਅਰਬਾਂ ਰਹਿੰਦੇ ਹੈ। ਉਹ ਅਰਬੋਂ ਬੈਕਟੀਰੀਆ ਜੇ ਧੁਲ ਗਏ, ਨਿਕਲ ਗਏ, ਮਰ ਗਏ, ਤੇ ਤੁਹਾਡੀ ਸਿਹਤ ਦਾ ਡਿਫੈਂਸ ਸਿਸਟਮ ਜਿਹੜਾ ਹੈ ਤੁਹਾਡਾ ਖਰਾਬ ਹੋ ਜਾਊ। ਇਸ ਲਈ ਸਰੀਰ ਤੇ ਸਾਬਣ ਲਾਣਾ ਕੋਈ ਅਕਲ ਦਾ ਕੰਮ ਨਹੀਂ ਹੈ। ਨੰਬਰ 2, ਜੇ ਤੁਸੀਂ ਗਰਮ ਪਾਣੀ ਨਾਲ ਲਾਉਂਦੇ ਹੋ ਤਾਂ ਤੇਜ਼ ਗਰਮ ਪਾਣੀ ਨਾਲ ਇਹ ਤੁਹਾਡਾ 90% ਫੈਟ ਹੀ ਤੇ ਹੈਗਾ, 80-90% ਕਾਹਦਾ ਬਣਿਆ? ਚਰਬੀ ਦਾ ਬਣਿਆ ਹੈ ਬ੍ਰੇਨ। ਤੇਜ਼ ਗਰਮ ਪਾਣੀ ਨਾਲ ਪਿਘਲ ਜਾਣਾ ਹੈ, ਸਰੀਰ ਦੀ ਚਰਬੀ ਪਿਘਲ ਜਾਣੀ ਹੈ, ਬਾਹਰ ਨਿਕਲ ਜਾਣੀ ਹੈ। ਤੇ ਉਹ ਕੋਈ ਚੰਗੀ ਗੱਲ ਨਹੀਂ ਹੈਗੀ ਤੇਜ਼ ਗਰਮ ਪਾਣੀ ਨਾਲ ਨਾ, ਕੋਸੇ ਪਾਣੀ ਨਾਲ ਨਹਾ ਲਓ। ਤੇ ਨਹਾਉਣ ਦੇ ਟਾਈਮ ਤੁਸੀਂ ਬੜੀ ਜ਼ਰੂਰੀ ਕੰਮ ਜਿਹੜਾ ਹੈ ਮਾਲਿਸ਼। ਸਾਡੇ ਆਯੁਰਵੈਦਿਕ ਗ੍ਰੰਥ ਕਹਿੰਦੇ ਆ ਮਾਲਿਸ਼ ਰੋਜ਼ ਕਰੋ।
ਮਾਲਿਸ਼ ਕਰਕੇ ਨਹਾਓ, ਨਹਾਉਣ ਤੋਂ ਬਾਅਦ ਪਤਲਾ ਤੌਲੀਆ ਲੈ ਕੇ ਰਗੜ ਕੇ ਸਰੀਰ ਸਾਫ਼ ਕਰੋ, ਰੋਏ ਖੁੱਲ ਜਾਣਗੇ, ਤੇਲ ਅੰਦਰ ਜਿਹੜਾ ਜਾਣਾ ਹੈ ਚਲਾ ਜਾਊ ਤੇ ਸਰੀਰ ਦਾ ਬੈਕਟੀਰੀਆ ਮਰੇਗਾ ਨਹੀਂ। ਤੁਹਾਡੀ ਸਿਹਤ ਵਧੀਆ ਬਣੂ, ਚੁਸਤੀ ਫੁਰਤੀ ਆਊ। ਸਰੀਰ ਤੇ ਸਾਬਣ ਲਾਉਣ ਦਾ ਮਤਲਬ ਹੀ ਕੋਈ ਨਹੀਂ। ਇੱਕ ਬਹੁਤ ਵੱਡੀ ਇੰਟਰਨੈਸ਼ਨਲ ਕੰਪਨੀ ਹੈ, ਉਹਦਾ ਹੁਣ ਨਾਂ ਮੇਰੇ ਮੂੰਹ ਤੇ ਆ ਰਿਹਾ ਸੀ, ਮੈਂ ਰੋਕ ਲਿਆ। ਉਹਦਾ ਸਾਬਣ ਬੇਬੀ ਸੋਪ ਜਿਹੜਾ ਹੈ, ਅਮਰੀਕਾ 'ਚ ਉਹਦੇ 'ਚ ਵੀ ਕੈਮੀਕਲ ਨਿਕਲੇ, ਉਹਨੂੰ ਕਰੋੜੋਂ ਡਾਲਰ ਦਾ ਜੁਰਮਾਨਾ ਭਰਨਾ ਪਿਆ। ਇਹ ਐਡਵਰਟਾਈਜ਼ਮੈਂਟ ਚੱਕਰ ਛੱਡੋ, ਸਾਬਣ ਨਾਲ ਸੋਹਣਾ ਕੋਈ ਨਹੀਂ ਹੋਇਆ। ਸਾਬਣ ਆਪਣਾ ਬਣਾਓ ਜਾਂ ਸਾਡੇ ਵਰਗੇ ਬਣਾਉਣ ਵਾਲੇ ਮੇਰੇ ਦਰਜਨੋਂ ਚੇਲੇ ਨੇ, ਹਰ ਸਟੇਟ 'ਚ ਕੋਈ ਇੱਕ ਅੱਧਾ ਹੈਗਾ ਜਿਹੜਾ ਬਣਾਉਂਦਾ ਹੈ। ਉਹ ਸਾਬਣ ਲੈ ਲਓ, ਨਹੀਂ ਤੇ ਇੱਥੋਂ ਮੰਗਾ ਲਓ, ਉਹ ਵਰਤੋ, ਤੁਸੀਂ ਬਿਮਾਰ ਨਹੀਂ ਪਾਓਗੇ, ਵਾਲ ਨਹੀਂ ਝੜਨਗੇ, ਸਕਿਨ ਪ੍ਰੋਬਲਮ ਠੀਕ ਹੋਊ। ਤੇ ਤੁਸੀਂ ਕਹਿੰਦੇ ਸਕਿਨ ਪ੍ਰੋਬਲਮ ਹੋ ਗਈ ਤੇ ਉਹੀ ਐਂਜ਼ਾਈਮ ਸਰੀਰ ਤੇ ਮਲ ਲਓ, ਲਿਊਕੋਡਰਮਾ ਠੀਕ ਹੋ ਗਿਆ। ਉਹ ਕੀ ਗੱਲ ਕਰਦੇ ਹੋ, ਹੈ ਨਾ ਜੀ? ਤੇ ਉਹ ਸਭ ਠੀਕ ਹੋ ਜਾਊ। ਬਸ ਮੈਨੂੰ ਲੱਗਦਾ ਇੰਨਾ ਕਾਫੀ ਹੈਗਾ।
ਜੀ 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 ਅੱਛਾ, ਤੇ ਫਿਰ ਜਿਹੜੇ ਇਹ ਤੁਸੀਂ ਰੱਖੇ ਹੋਏ ਨੇ ਜੀ, ਇਹ ਕੀ ਚੀਜ਼ ਹੈਗੀ ਨੇ ਗੁਰੂ ਜੀ?
ਇਹ ਤੁਹਾਡੇ ਜਿਹੜੀ ਹੋਰ ਬਿਮਾਰੀਆਂ ਤੇ ਤੁਸੀਂ ਬਣਾਓਗੇ ਵੀਡੀਓ, ਜੋੜਾਂ ਦੀ ਦਰਦ ਹੈਗੀ ਹੈ, ਸਰੀਰ 'ਚ ਜਿਹੜੀ ਟੌਕਸਿਨ ਤੁਸੀਂ ਪਾਈ ਹੋਈ ਹੈ ਗਲਤੀ ਨਾਲ, ਤੁਹਾਡੇ ਵੱਸ 'ਚ ਨਹੀਂ ਹੈ, ਉਹ ਸਾਰੀ ਟੌਕਸਿਨ ਕੱਢਣ ਦੀ ਦਵਾਈ ਹੈ। ਲੀਵਰ ਤੁਹਾਡਾ ਤੇ ਕਿਡਨੀ ਦੋਵੇਂ ਖਰਾਬ ਹੋ ਗਈਆਂ ਉਹ, ਤੇ ਇੱਕ IBS ਸੰਗ੍ਰਹਿਣੀ, ਇਹ ਬੜਾ ਅੱਜਕੱਲ ਫੈਲ ਰਿਹਾ ਹੈ, ਉਹਦੀ ਦਵਾਈਆਂ ਤੁਹਾਨੂੰ ਫਿਰ ਦੱਸਾਂਗੇ ਸਭ ਕੁਝ।
ਬਹੁਤ ਬਹੁਤ ਸ਼ੁਕਰੀਆ ਜੀ ਗੁਰੂ ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਸੋ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ ਤੇ ਮੈਨੂੰ ਉਮੀਦ ਹੈ ਕਿ ਇਸ ਵੀਡੀਓ ਤੋਂ ਬਾਅਦ ਜਿਹੜੇ ਸਾਡੇ ਘਰਾਂ ਦੇ ਵਿੱਚ ਰੰਗ ਬਰੰਗੀਆਂ ਸਾਬਣਾਂ ਅਸੀਂ ਇਸਤੇਮਾਲ ਕਰਦੇ ਹਾਂ ਤੇ ਇਸ ਤੋਂ ਉੱਪਰ ਸੁਨੇਹਾ ਸ਼ਾਇਦ ਹੀ ਹੋ ਸਕਦਾ ਹੈ। ਤੁਹਾਨੂੰ ਲਾਈਵ ਵੀ ਟੈਸਟ ਕਰਕੇ ਦੱਸਿਆ ਕਿ ਕਿਵੇਂ ਜਿਹੜੀਆਂ ਇਹ ਸਾਬਣਾਂ ਹੈਗੀਆਂ ਨੇ ਸਾਡੀ ਜਿਹੜੀ ਜ਼ਿੰਦਗੀ ਹੈ ਉਹ ਬਰਬਾਦ ਕਰ ਰਹੀਆਂ ਨੇ। ਔਰ ਉਮੀਦ ਕਰਦੇ ਹਾਂ ਇਹ ਜਿਹੜੀ ਵੀਡੀਓ ਹੈਗੀ ਤੁਸੀਂ ਉਹਨਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਸਾਬਣ ਨਾਲ ਨਹਾਉਣ ਦਾ ਚਾਅ ਹੈ ਔਰ ਸਵੇਰੇ ਸਵੇਰੇ ਮਲ ਮਲ ਕੇ ਸਰੀਰ ਨੂੰ ਜਿਹੜੀ ਸਾਬਣ ਲਾਉਂਦੇ ਨੇ। ਔਰ ਖਾਸ ਕਰਕੇ ਇੱਕ ਸਵਾਲ ਹੋਰ ਰਹਿ ਗਿਆ ਗੁਰੂ ਜੀ, ਇੱਕ ਸਵਾਲ ਰਹਿ ਗਿਆ, ਫਿਰ ਜਿਹੜੇ ਬੱਚਿਆਂ ਨੂੰ ਅਸੀਂ ਨਲਾਉਣੇ ਆ ਜੀ ਰਗੜ ਰਗੜ ਕੇ, ਉਹਨਾਂ ਦੀ ਸਕਿਨ ਤਾਂ ਬੜੀ ਸੌਫਟ ਹੁੰਦੀ ਹੈ ਜੀ।
ਬੱਚਿਆਂ ਦਾ defence system BBB, blood brain barrier ਬਣਿਆ ਨਹੀਂ ਹੁੰਦਾ, ਉਹਨਾਂ ਨੂੰ 7 ਤੋਂ 1000 ਗੁਣਾ ਜ਼ਿਆਦਾ ਨੁਕਸਾਨ ਹੁੰਦਾ ਹੈ। ਤੇ ਤੁਸੀਂ ਉਹਨਾਂ ਨਾਲ, ਆਪਣੇ ਬੱਚਿਆਂ ਨਾਲ ਬਹੁਤ ਅਤਿਆਚਾਰ ਕਰ ਰਹੇ ਹੋ। ਕੀ ਕਰੋ, ਉਹ ਕੁਛ ਨਹੀਂ ਮਿਲਦਾ ਵੀਰੋ, ਬੇਸਨ ਘੋਲ ਲਓ, ਦੁੱਧ 'ਚ ਘੋਲੋ, ਪਾਣੀ 'ਚ ਘੋਲੋ, ਸਰੀਰ 'ਚ ਲਾਓ, ਤੁਹਾਡਾ ਬੱਚਾ 4 ਦਿਨ 'ਚ ਸੋਹਣਾ ਹੋ ਜਾਊ। ਤੁਹਾਨੂੰ ਨਜ਼ਰ ਆਏਗਾ ਬੱਚੇ ਚੁਸਤੀ ਫੁਰਤੀ ਆ ਰਹੀ ਹੈ। ਆਪਣੇ ਸਰੀਰ ਤੇ ਵੀ ਉਹੀ ਲਾ ਲਓ, ਕਿਹੜਾ ਮੁਸ਼ਕਿਲ ਹੈ? ਜੌਂ ਦਾ ਆਟਾ ਪਾ ਲਓ, ਮੁਲਤਾਨੀ ਮਿੱਟੀ ਪਾ ਲਓ, ਐਦਾਂ 3600 ਚੀਜ਼ਾਂ ਨੇ ਜੀ, ਉਹ ਬਣਾਓ, ਉਹਦੇ ਨਾਲ ਨਹਾਓ, ਤੁਹਾਡੀ ਤਾਕਤ ਵਧੂ।
ਜੀ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜੋ ਹੁਣ ਤੱਕ ਇਸ ਦੇ ਪ੍ਰਕੋਪ ਝੱਲ ਚੁੱਕੇ ਨੇ ਤੇ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰੋਗੇ ਵੀਡੀਓ ਜਿਨ੍ਹਾਂ ਨੂੰ ਸਾਬਣ।
ਤੁਹਾਡੇ ਆਪਣੇ ਨੇ, ਤੁਹਾਡੇ ਦੋਸਤ ਨੇ, ਤੁਹਾਡੇ ਰਿਸ਼ਤੇਦਾਰ ਨੇ, ਤੇ ਤੁਹਾਨੂੰ ਲੱਗਦਾ ਕਿ ਉਹ ਸਾਬਣ ਨਾਲ ਨਹਾਉਣ ਦਾ ਉਹਦੀ ਫੇਵਰੇਟ ਸਾਬਣ ਇਹ ਬੜੀ ਹੈ, 7 ਨੰਬਰ ਉਹਦੀ ਬੜੀ ਵਧੀਆ ਸਾਬਣ ਹੈ, 8 ਨੰਬਰ ਉਹਦੀ ਬੜੀ ਵਧੀਆ ਸਾਬਣ ਹੈ, ਤੇ ਮੈਨੂੰ ਲੱਗਦਾ ਕਿ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅੱਜ ayurveda ਗੁਰੂ vaid ਰਾਜੇਸ਼ ਕਪੂਰ ਜੀ ਨੇ ਦਿੱਤਾ ਹੈ, ਤੇ ਜੇਕਰ ਅਸੀਂ ਉਹ ਇਸਤੇਮਾਲ ਕਰਨ ਲੱਗ ਜਾਈਏ ਤਾਂ ਮੈਨੂੰ ਲੱਗਦਾ ਕਿ 90% ਚਮੜੀ ਦੀਆਂ ਬਿਮਾਰੀਆਂ ਹੈਗੀਆਂ ਨੇ ਜਿਹੜੀਆਂ, ਉਹ ਸਾਡੇ ਘਰ ਦੇ ਵਿੱਚੋਂ ਫੁਰ ਹੋ ਸਕਦੀਆਂ ਨੇ। ਧੰਨਵਾਦ।